ਅੰਮ੍ਰਿਤਸਰ ਦੇ ਕੰਪਨੀ ਬਾਗ ਵਿਖੇ ਮਹਾਤਮਾ ਗਾਂਧੀ ਦੀ ਪ੍ਰਤਿਮਾ ਦੇ ਬਾਹਰ ਕਾਂਗਰਸ ਪਾਰਟੀ ਵੱਲੋਂ ਕੇਂਦਰ ਸਰਕਾਰ ਤੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਸਾਬਕਾ ਵਿਧਾਇਕ ਡਾਕਟਰ ਰਾਜਕੁਮਾਰ ਵੇਰਕਾ ਨੇ ਭਾਜਪਾ ਸਰਕਾਰ ਤੇ ਗਾਂਧੀ ਜੀ ਦੇ ਅਪਮਾਨ ਦੇ ਗੰਭੀਰ આરોਪ ਲਗਾਏ। ਉਹਨਾਂ ਕਿਹਾ ਕਿ ਮਹਾਤਮਾ ਗਾਂਧੀ ਦੀ ਸੋਚ ਨੂੰ ਮਟਾਉਣ ਦੀ ਕੋਸ਼ਿਸ਼ ਦੇਸ਼ ਬਰਦਾਸ਼ਤ ਨਹੀਂ ਕਰੇਗਾ। ਇਹ ਜਿਹੜਾ ਪ੍ਰੋਟੈਸਟ ਹੈ ਕਾਂਗਰਸ ਪਾਰਟੀ ਨੇ ਇਹ ਪ੍ਰੋਟੈਸਟ ਰੱਖਿਆ ਹੈ ਪੂਰੇ ਦੇਸ਼ ਦੇ ਵਿੱਚ ਅਸੀਂ ਛੜਕ ਤੋਂ ਸੰਸਦ ਤੱਕ ਇਹ ਪ੍ਰੋਟੈਸਟ ਕਰ ਰਹੇ ਹਾਂ ਕਿਉਂਕਿ ਕੇਂਦਰ ਦੀ ਸਰਕਾਰ ਰਾਸ਼ਟਰਪਿਤਾ ਮਹਾਤਮਾ ਗਾਂਧੀ ਦਾ અપਮਾਨ ਕਰ ਰਹੀ ਹੈ ਔਰ ਉਸ અપਮਾਨ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਕੱਲ ਨੂੰ ਤੁਸੀਂ ਕਹੋਗੇ ਕਿ ਮਹਾਤਮਾ ਗਾਂਧੀ ਦੇ ਨਾਂ ਦੇ ਉੱਪਰ ਤੁਸੀਂ ਗੋੜਸੇ ਦਾ ਨਾਂ ਰੱਖਣਾ ਚਾਹੁੰਦੇ ਹੋ ਇਸ ਸਕੀਮ ਦਾ ਨਾਮ ਕੱਲੋਂ ਕਹੋਗੇ ਨੋਟਾਂ ਦੇ ਉੱਪਰ ਬਈ ਇਹ ਰਾਸ਼ਟਰਪਿਤਾ ਮਹਾਤਮਾ ਗਾਂਧੀ ਦੀ ਫੋਟੋ ਹਟਾ ਕੇ ਉੱਥੇ ਕੀ ਨਰਿੰਦਰ ਮੋਦੀ ਦੀ ਫੋਟੋ ਲਾਣਾ ਚਾਹੁੰਦੇ ਹੋ ਲੇਕਿਨ ਦੇਸ਼ ਇਸ ਨੂੰ ਬਰਦਾਸ਼ਤ ਨਹੀਂ ਕਰੇਗਾ ਕਿਉਂਕਿ ਇਹ ਸਕੀਮ ਨੂੰ ਫੇਲ ਕਰਨਾ ਚਾਹੁੰਦੇ ਆ ਜਿਸ ਤਰੀਕੇ ਦੇ ਨਾਲ ਬਈ ਸਕਾਲਰਸ਼ਿਪ ਦੀ ਸਕੀਮ ਸੀ ਗਰੀਬਾਂ ਦੇ ਬੱਚਿਆਂ ਨੂੰ ਸਕਾਲਰਸ਼ਿਪ ਮਿਲਦੀ ਸੀ ਤੇ 90% ਦੀ ਕੇਂਦਰ ਸਰਕਾਰ ਪੈਸਾ ਪਾਉਂਦੀ ਸੀ 10% ਸਟੇਟ ਦਾ ਛੇਰ ਸੀ ਇਹਨਾਂ ਨੇ ਆਉਂਦਿਆ ਹੀ ਬੀਜੇਪੀ ਦੀ ਸਰਕਾਰ ਨੇ ਉਹ ਸਕੀਮ ਨੂੰ ਫੇਲ ਕਰਨ ਵਾਸਤੇ ਇਹ ਕਿਹਾ ਕਿ 40% ਪੈਸਾ ਵੀ ਸਟੇਟਾਂ ਦੇਣ ਸਟੇਟਾਂ ਪੈਸਾ ਨਹੀਂ ਦੇ ਰਹੇ ਗਰੀਬਾਂ ਦੇ ਬੱਚੇ ਕਰੋੜਾਂ ਬੱਚੇ ਅੱਜ ਕਾਲਜਾਂ ਚੋਂ ਸਕੂਲਾਂ ਚੋਂ ਡ੍ਰੋਪ ਆਊਟ ਹੋ ਗਏ ਇਹ ਸਕੀਮ 100% ਸਕੀਮ ਕੇਂਦਰ ਸਰਕਾਰ ਪੈਸਾ ਦਿੰਦੀ ਹੈ ਔਰ ਇਸ ਸਕੀਮ ਨੂੰ ਫੇਲ ਕਰਨ ਵਾਸਤੇ ਇਹਨਾਂ ਨੇ ਕੇਂਦਰ ਨੇ ਕਹਿਤਾ ਕਿ 40% ਸ਼ੇਅਰ ਸਟੇਟ ਗਵਰਨਮੈਂਟ ਪਾਏ ਨਾ ਸਟੇਟ ਨੂੰ ਸ਼ੇਅਰ ਪਾਉਣਾ ਹੈ ਤੇ ਨਾ ਸਕੀਮ ਨੇ ਚੱਲਣਾ ਇੱਕ ਮਹਾਤਮਾ ਗਾਂਧੀ ਵਿਰੋਧੀ ਹੈ ਮਜ਼ਦੂਰ ਵਿਰੋਧੀ ਹੈ ਅਸੀਂ ਮਜ਼ਦੂਰਾਂ ਦੇ ਵਹਾਕਾਂ ਦੇ ਵਿੱਚ ਕਾਂਗਰਸ ਪਾਰਟੀ ਖੜੀ ਹੈ ਔਰ ਅਸੀਂ ਇਹ ਪ੍ਰੋਟੈਸਟ ਕਰਦੇ ਰਾਂਗੇ ਔਰ ਇਹਨਾਂ ਦੇ ਖਿਲਾਫ ਪਿੱਟ ਸਿਆਪਾ ਜਿਹੜਾ ਆ ਉਹ ਪੂਰੇ ਦੇਸ਼ ਚ ਹੋਏਗਾ ਆਲਗਲੇ ਮੋਦੀ ਕੀ ਵਿਚ ਲੱਗਦਾ ਹੈ ਬਈ ਮੈਂ ਤੁਹਾਨੂੰ ਕੀ ਕਿਹਾ ਬਈ ਉਹ ਸਾਰੇ ਦੇ ਸਾਰੇ ਸਕੀਮਾਂ ਨੂੰ ਉਹ ਹਟਾਣਾ ਚਾਹੁੰਦੇ ਆ ਦੇਸ਼ ਦੇ ਜਿਹੜੇ ਸ਼ਹੀਦ ਆ ਸਾਡੇ ਉਹਨਾਂ ਦੇ ਨਾਵਾਂ ਨੂੰ ਦੇਸ਼ ਦੇ ਜਿਨ੍ਹਾਂ ਨੇ ਆਜ਼ਾਦ ਕਰਾਇਆ ਦੇਸ਼ ਉਹਨਾਂ ਨੂੰ ਖਤਮ ਕਰਨਾ ਚਾਹੁੰਦੇ ਆ ਉਹ ਸੋਚਦੇ ਆ ਕਿ ਨਰਿੰਦਰ ਮੋਦੀ ਦੀ ਜਦੋਂ ਸਰਕਾਰ ਆਈ ਹੈ ਨਾ ਚਾਹ ਦੇਸ਼ ਉਦੋਂ ਹੀ ਜਾਦ ਹੋਇਆ ਪਹਿਲੇ ਦੇਸ਼ ਗੁਲਾਮ ਹੀ ਸੀ ਬਈ ਮੈਂ ਪੁੱਛਣਾ ਚਾਹੁੰਦਾ ਵੀ ਇਹ ਨਰਿੰਦਰ ਮੋਦੀ ਦੀ ਸਰਕਾਰ ਨੂੰ ਬਈ ਤੁਹਾਡਾ ਦੇਣੇ ਦੇਸ਼ ਲਈ ਕੀ ਹੈ ਤੁਹਾਡੀ ਦੇਨ ਦੇਸ਼ ਦੇ ਵਿੱਚ ਨਫਰਤ ਪੈਦਾ ਕਰਨੀ ਭਾਈਚਾਰਕ ਸਾਂਝ ਤੋੜਨੀ ਜਾਤਾਂ ਪਾਤਾਂ ਚ ਲੋਕਾਂ ਨੂੰ ਵੰਡਣਾ ਤੇ ਇਹ ਦੰਗੇ ਕਰਵਾਣੇ ਫਿਰਕੂ ਦੰਗੇ ਕਰਾਣੇ ਤੇ ਦੇਸ਼ ਨੂੰ ਵੰਡਣ ਦਾ ਕੰਮ ਕਰਨਾ ਇਹਨਾਂ ਦੀ ਨੀਅਤ ਜਿਹੜੀ ਪਿੱਛੇ ਹੈ ਇਹ ਦੇਸ਼ ਨੂੰ ਵੰਡਣ ਦੀ ਨੀਤ ਹੈ બ્યુરો રિપોર્ટ પરખ ટીવી અમૃતસર